ਕਹਿੰਦੇ ਵੀ ਤਾਰਾਂ ਉਦੋਂ ਜੁੜ ਜਾਂਦੀਆਂ ਨੇ ਜਦੋਂ ਬੰਦਾ ਬਰਾਗ ਚ ਆਉਂਦਾ, ਗੱਜ ਕੇ ਆਖੋ ਸਤਨਾਮ ਲੈ ਪਹਿਲੀ ਨਿਸ਼ਾਨੀ ਸਾਧੂ ਦੀ ਮਹਾਂਪੁਰਖਾਂ ਕੋਲੋਂ ਸੁਣਿਓ।
ਸ੍ਰੀ ਵਾਹਿਗੁਰੂ।
ਕਹਿੰਦੇ ਬਾਬਾ ਜੀ ਤੁਹਾਨੂੰ ਰੱਬ ਮਿਲ ਜਾਂਦਾ? ਕਹਿੰਦੇ ਹਾਂ ਮਿਲ ਜਾਂਦਾ। ਕਹਿੰਦੇ ਕਦੋਂ ਮਿਲਦਾ? ਕਹਿੰਦੇ ਜਦੋਂ ਐ ਗੁਰੂ ਨਾਨਕ ਦੀ ਗੋਦ ਵਿੱਚ ਬੈਠੀਏ, ਐ ਗੁਰੂ ਦੇ ਨਾਲ ਤਾਰਾਂ। ਮੈਂ ਵੀ ਫੌਜ ਵਿੱਚੋਂ ਜਦੋਂ ਸਰਵਿਸ ਕਰਕੇ ਆਇਆ ਨਾ, ਆ ਜਿਵੇਂ ਚੱਲਦਾ ਮਿਊਜ਼ੀਕਲ ਸਿਸਟਮ ਰਾਗ ਦੇ ਵਿੱਚ ਮਾੜਾ ਨਹੀਂ, ਰਾਗ ਬਹੁਤ ਸੋਹਣੀ ਗੱਲ ਹੈ, ਪਰ ਮਹਾਂਪੁਰਖਾਂ ਨੇ ਦੱਸਿਆ, ਕਹਿੰਦੇ ਬਾਜੇ ਦੇ ਉੱਤੇ ਹੱਥ ਰੱਖ ਤੇ ਤੇਰੀਆਂ ਤਾਰਾਂ ਜੁੜ ਜਾਣ, ਇਹਦੇ ਵਰਗਾ ਦੁਨੀਆ 'ਚ ਰਾਗ ਹੀ ਕੋਈ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਤਾਂ ਸਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ, ਇਹਦਾ ਭੇਤ ਭੂਤ ਨਹੀਂ ਆਉਂਦਾ। ਇਹ ਵੀ ਮਹਾਂਪੁਰਖਾਂ ਦੇ ਕੋਲ ਹੀ ਇੱਕ ਵਾਰੀ ਗੱਲ ਹੋਈ ਸੀ, ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ ਗੱਲ। ਕਹਿੰਦੇ ਬਾਬਾ ਜੀ ਜਿਹੜਾ ਇਹ ਤੋਂ ਪਹਿਲਾਂ ਲੱਗਿਆ ਸੀ ਸਾਰੇ ਬਾਜੇ ਤੇ ਹੀ ਘੁੰਮਦਾ ਰਿਹਾ। ਮਹਾਂਪੁਰਖ ਕਹਿੰਦੇ ਉਹਨੂੰ ਸੁਰ ਹੀ ਨਹੀਂ ਮਿਲੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾੜੀ ਗੱਲ ਨਹੀਂ ਹੈ ਕੀਰਤਨ, ਮਾੜੀ ਗੱਲ ਨਹੀਂ ਹੈ ਬਾਜਾ ਵਜਾਉਣਾ, ਮਾੜੀ ਗੱਲ ਨਹੀਂ ਹੈ। ਢੋਲਕੀ ਚਿਮਟਿਆਂ ਵਾਲਿਆਂ ਨੂੰ ਮਹਾਂਪੁਰਖਾਂ ਨੇ ਕਿਹਾ ਆਜੋ ਬਹਿ ਜਾਓ ਕੋਲੇ, ਮਾੜੀ ਗੱਲ ਥੋੜ੍ਹਾ ਬਈ, ਪਰ ਸਾਨੂੰ ਭੁਲੇਖਾ ਆਪਣੇ ਆਲ ਨਾਲ ਵਜਾਵਾਂਗੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੇ ਵਾਲਾ ਕੌਣ ਹੈ ਇੱਥੇ ਬਈ? ਮੈਨੂੰ ਤਾਂ ਅੱਜ ਤੱਕ ਇਹੀ ਨਹੀਂ ਪਤਾ ਲੱਗਾ ਵੀ ਕੌਣ ਆਪਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨਾ ਕੋਈ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਜੇ ਪ੍ਰਾਪਤੀ ਕਰਨੀ ਹੈ ਫਿਰ ਭਾਵੇਂ ਬਾਬਾ ਭਰਪੂਰ ਸਿੰਘ ਹੈ, ਭਾਵੇਂ ਬਾਬਾ ਬਲਜੀਤ ਸਿੰਘ ਹੈ, ਭਾਵੇਂ ਆ ਮੇਰੇ ਪਾਸੇ ਬਾਬਾ ਗੁਰਜੰਟ ਸਿੰਘ ਜੀ ਬੈਠੇ ਆ, ਹੋਰ ਮਹਾਂਪੁਰਖ ਸੋਹਣਾ ਕੀਰਤਨ ਕਰਕੇ ਗਏ ਐ। ਐ ਨਹੀਂ ਵੀ ਕੌਣ ਹੈ। ਆ ਬਾਜੇ ਦਾ ਮਤਲਬ ਆ ਢੋਲਕੀਆਂ ਦਾ ਮਤਲਬ ਅੰਦਰੋਂ ਤੇਰੇ ਸ਼ੁਰੂ ਹੋ ਜੇ ਰਾਗਨਾਦ, ਇਹਦਾ ਮਤਲਬ ਹੀ ਇੰਨਾ ਹੈ। ਬਾਜਾ ਢੋਲਕੀ ਚਿਮਟਿਆਂ ਦਾ ਮਤਲਬ ਹੈ ਆ ਬਾਹਰੋਂ ਜਿਹੜਾ ਵਜਾਉਣਾ ਨਾ, ਇਹ ਤੇਰੇ ਅੰਦਰ ਵੱਜਣ ਲੱਗ ਜੇ। ਅੰਦਰ ਉਦੋਂ ਸ਼ੁਰੂ ਹੋਊਗਾ ਜਿੱਦਾਂ ਬੈਰਾਗੀ ਹੋ ਗਿਆ। ਮਹਾਂਪੁਰਖ ਕਹਿੰਦੇ ਜਿੰਨਾ ਚਿਰ ਬੈਰਾਗੀ ਨਹੀਂ ਹੁੰਦਾ ਓਨਾ ਚਿਰ ਮਿਲਾਪ ਹੈ ਨਹੀਂ। ਭਾਵੇਂ ਕਿੰਨੀਆਂ ਮਰਜ਼ੀ ਛਾਲਾਂ ਮਾਰ ਲਈ, ਕਿੰਨਾ ਮਰਜ਼ੀ ਅੱਗੇ ਲੰਘ ਜੀ, ਬੈਰਾਗ ਤੋਂ ਬਿਨਾਂ ਮਿਲਾਪ ਹੈ ਨਹੀਂ। ਕੀਰਤਨ ਕਰਦੇ ਕਰਦੇ ਵੈਰਾਗੀ ਹੋ ਜਾਣਾ। ਹੁਣ ਤਾਂ ਹੱਸ ਹੱਸ ਕੇ ਕੀਰਤਨ ਹੁੰਦਾ ਹੈ, ਇਹ ਕੀਰਤਨ ਨਹੀਂ ਹੈ। ਇਹ ਤਾਂ ਭਾਈ ਉਹ ਆ ਨਹੀਂ ਜਿਹੜੇ ਹਸਾਉਂਦੇ, ਕੀ ਕਹਿੰਦੇ ਨੇ ਭਾਂਡੇ ਇਹਨਾਂ ਨੂੰ। ਫਿਰ ਫਰਕ ਕੀ ਹੋ ਗਿਆ? ਗੁਰੂ ਨਾਨਕ ਦੀ ਗੋਦ ਵਿੱਚ ਹੱਸਣਾ ਕੀਰਤਨ ਕਰਦੇ ਕਰਦੇ ਹੱਸਣਾ, ਤੁਹਾਨੂੰ ਹਸਾਉਣਾ ਚੰਗਾ ਲੱਗਦਾ ਹੋਊਗਾ, ਪਰ ਜੇ ਇਹਦੀ ਗੱਲ ਕਰਨੀ ਹੈ, ਜੇ ਇਹਦੇ ਨਾਲ ਤਾਰਾਂ ਜੋੜਨੀਆਂ ਨੇ, ਫਿਰ ਵੈਰਾਗੀ ਹੋਣਾ ਪਊਗਾ। ਮੈਂ ਬਾਬਾ ਗੁਰਜੰਟ ਸਿੰਘ ਰੋਂਦੇ ਦੇਖਿਆ ਬਾਬਾ ਮੋਨੀ ਜੀ ਨੂੰ ਚੇਤੇ ਕਰਕੇ। ਆਪਦੇ ਬਾਪੂ ਨੂੰ ਚੇਤੇ ਕਰਨ ਨਾ ਕਰਨ, ਬਾਬਾ ਜੀ ਇੰਨਾ ਪਿਆਰ ਦੇ ਗਏ। ਹੁਣੇ ਹੁਣ ਮਹਾਂਪੁਰਖ ਬਾਬਾ ਭਰਪੂਰ ਸਿੰਘ ਜੀ ਕਹਿੰਦੇ, ਬਾਬਾ ਜੀ ਜਿੰਨੇ ਥੱਪੜ ਪਏ, ਜਿੰਨੇ ਬਾਬਾ ਜੀ ਦੀਆਂ ਘੂਰਾਂ ਪਈਆਂ, ਓਨਾ ਹੀ ਆਨੰਦ ਵਰਤਾ ਗਏ ਮਹਾਂਪੁਰਖ। ਉਹ ਸਾਧ ਸੰਗਤ ਜੀ ਰਿੜਕ ਦਿੰਦੇ ਆ, ਰਿੜਕ ਦਿੰਦੇ ਆ, ਰਿੜਕਣ ਤੋਂ ਬਿਨਾਂ ਮੱਖਣ ਆਉਂਦਾ ਹੀ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਿੜਕਣ ਤੋਂ ਬਿਨਾਂ ਮੱਖਣ ਨਹੀਂ ਆਵੇਗਾ, ਝਿੜਕਣ ਤੋਂ ਬਿਨਾਂ ਸਾਧ ਸੰਗਤ ਜੀ ਇਹ ਉਪਾਧੀਆਂ ਨਹੀਂ ਮਿਲਣੀਆਂ। ਰੱਬ ਦੇ ਪਿਆਰਿਓ, ਇੱਥੇ ਆ ਕੇ ਨਿਮਰਤਾ, ਨੀਅਤ, ਭਾਵਨਾ, ਸਰਧਾ ਐਨੀ ਬਣਾ ਲਓ ਕਿ ਤੁਹਾਨੂੰ ਕੋਈ ਕੁਝ ਵੀ ਕਹੀ ਜਾਵੇ ਬੇਪਰਵਾਹ ਹੋ ਜਾਓ। ਕਹਿੰਦੇ ਮਹਾਂਪੁਰਖ ਕਹਿੰਦੇ ਭਿਖਾਰੀ ਤੋਂ ਸਿੱਖਿਆ ਲੈ ਲਓ ਵੀ, ਭਿਖਾਰੀ ਤੋਂ। ਉਹਦੇ ਹੱਥ ਵਿੱਚ ਡੰਡਾ ਫੜਿਆ ਹੋਇਆ, ਸਾਰੇ ਝਲੂਰ ਵਿੱਚ ਦੀ ਲੰਘ ਜਾਂਦਾ, ਇੱਕ ਵੀ ਕੁੱਤੇ ਦੇ ਡੰਡਾ ਨਹੀਂ ਮਾਰਦਾ, ਸਾਰੇ ਪਿੰਡ ਦੇ ਕੁੱਤੇ ਭੌਂਕਦੇ ਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਹਿਲੀ ਨਿਸ਼ਾਨੀ ਰੱਬ ਦੇ ਪਿਆਰੇ ਕਹਿੰਦੇ ਤਾਰਾਂ ਉਦੋਂ ਮਿਲ ਜਾਂਦੀਆਂ ਨੇ ਜਦੋਂ ਗੁਰੂ ਨਾਨਕ ਦੀ ਬਾਣੀ ਦਾ ਕੀਰਤਨ ਕਰਦੇ ਕਰਦੇ ਤੂੰ ਬੈਰਾਗ ਵਿੱਚ ਪਹੁੰਚ ਜਾਵੇਂਗਾ। ਬਹੁਤ ਰੱਬ ਦੇ ਪਿਆਰੇ ਨੇ ਸਾਧ ਸੰਗਤ ਜੀ, ਉਹਨਾਂ ਦਾ ਇੰਨਾ ਕੋਮਲ ਹੋ ਗਿਆ ਹਿਰਦਾ, ਉਹ ਦੁਨਿਆਵੀ ਗੱਲਾਂ ਕਰਦੇ ਕਰਦੇ ਵੀ ਅੱਖਾਂ ਵਿੱਚੋਂ ਤ੍ਰਿਪਕ ਤ੍ਰਿਪਕ ਅਥਰੂ ਵਹਿਣ ਲੱਗ ਜਾਂਦੇ ਐ। ਰੱਬ ਦੇ ਨਾਲ ਗੱਲਾਂ ਕਰਦੇ ਕਰਦੇ ਬਾਬਾ ਮੋਨੀ ਜੀ ਕਹਿੰਦੇ ਇੱਥੇ ਆ ਕੇ ਕਿਹਾ ਕਰੋ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਦਾਤਿਆ ਬਹੁਤੇ ਜਨਮ ਹੋ ਗਏ ਵਿਛੜਿਆਂ ਤੋਂ, ਆਹ ਗੱਲ ਕਹਿ ਕੇ ਰੋ ਨਾ। ਤੂੰ ਗੁਰੂ ਨਾਨਕ ਨੂੰ ਕਹਿ, ਬਹੁਤੇ ਫੇਰ ਭਏ ਕਿਰਪਨ ਕੋ, ਅਬ ਕਿਸ ਕਿਰਪਾ ਕੀਜੈ। ਪਤਾ ਨਹੀਂ ਕਿੰਨੇ ਕੁ ਜੀਵਨ ਕੀਟ ਪਤੰਗੇ ਪਤਾ ਨਹੀਂ ਕੀ ਕੀ ਬਣਦੇ ਬਣਦੇ ਆਏ ਆ। ਹੁਣ ਮਨੁੱਖਾ ਜੀਵਨ ਮਿਲਿਆ, ਹੁਣ ਐਵੇਂ ਲੰਘਦਾ ਜਾ ਰਿਹਾ। ਇਹੀ ਇੱਕ ਚੁਰਾਸੀ ਲੱਖ ਜੂਨੀ ਦੇ ਵਿੱਚੋਂ ਦਰਵਾਜ਼ਾ ਹੈ ਜਿਹਦੇ ਰਾਹੀਂ ਅਸੀਂ ਭਵ ਸਾਗਰ ਪਾਰ ਹੋਣਾ ਸੀ। ਭਵ ਸਾਗਰ ਪਾਰ ਕਿਵੇਂ ਹੋਵੇਗਾ? ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਖੁਜਲੀ ਸ਼ੁਰੂ ਹੋ ਗਈ। ਜਿਹੜਾ ਦਰਵਾਜ਼ਾ ਖੁੱਲਾ ਸੀ ਉਹ ਵੀ ਐਵੇਂ ਹੀ ਲੰਘ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।